ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਰਨਤਾਰਨ ਦੇ ਪਿੰਡ ਨੋਨੇ ਵਿਖੇ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਵਿੱਚ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਬਾਕੀ ਪਰਿਵਾਰ ਨੇ, ਜਿਸ ਵਿੱਚ ਔਰਤਾਂ ਇੱਕ ਕਮਰੇ ਵਿੱਚ ਲੁੱਕ ਕੇ ਉਹਨਾਂ ਨੇ ਆਪਣੀ ਜਾਨ ਬਚਾਈ, ਜਿਸ ਦੇ ਘਰ ਵਿੱਚ ਕੋਈ ਨਾ ਮਿਲਣ ਕਾਰਨ ਆਰੋਪੀਆਂ ਨੇ ਗੁੱਸੇ ਵਿੱਚ ਆ ਕੇ ਘਰ ਦਾ ਸਾਰਾ ਸਮਾਨ ਤੋੜ ਦਿੱਤਾ। ਕਰੀਬ 2 ਘੰਟੇ ਮੀਂਹ ਵਾਂਗ ਗੋਲੀਆਂ ਵਰ੍ਹੀਆਂ ਗਈਆਂ ਤੇ ਰੱਜ ਕੇ ਗੱਡੀਆਂ, ਟਰੈਕਟਰ ਅਤੇ ਘਰ ਦੀ ਭੰਨ ਤੋੜ ਕੀਤੀ ਗਈ ਤੇ ਜੇਕਰ ਪੁਲਿਸ ਸਮੇਂ ਸਿਰ ਨਾ ਪੁੱਜਦੀ ਤਾਂ ਕੋਈ ਜਾਨੀ ਮਾਲੀ ਦਾ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ ਬਾਪੂ, ਕੀ ਨਾਮ ਤੁਹਾਡਾ?
ਸਰਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਨੋਨੇ ਪਿੰਡ।
ਆਹ ਕੀ ਘਟਨਾ ਹੋਈ ਹੈ, ਇੰਨੀ ਭੰਨ ਤੋੜ ਹੋਈ ਹੈ?
ਘਟਨਾ ਵੀਰ ਜੀ, ਸਾਡਾ ਪੈਲੀ ਦਾ ਰੌਲਾ ਸੀ ਤੇ ਉਹਨੇ ਆਂਦੇ ਸੀ ਬਿਆਨਾ ਕਰਾਇਆ ਵਾ ਤੇ ਬਿਆਨਾ ਕਰਾਇਆ ਤੇ 4 ਵਜੇ ਆਇਆ ਭਾਊ, ਸਾਡੇ ਨਾਲ ਗੱਲ ਸਾਰੀ ਮੁਕਾ ਗਿਆ ਵਾ ਵੀ ਇਹ ਮੈਂ ਸ਼ੁੱਕਰਵਾਰ ਰਹੂੰਗਾ ਤੇ ਆਪਾਂ ਵੱਟ ਜਿੱਥੇ ਕੀ ਪਾ ਦਾਂਗੇ। ਤੇ ਇਹ ਮੁੜ ਕੇ ਰਾਤ ਆ ਗਏ ਤਿੰਨ ਬੰਦੇ ਗੱਡੀ ਦੇ ਤੇ ਦੋ ਇੱਥੇ ਖਲੋਤੇ ਰਹੇ ਤੇ ਇੱਕ ਭੱਜਣ ਲੱਗਾ ਤੇ ਫੜ ਲਿਆ ਇਹਨਾਂ ਨੇ। ਉਹ ਭੱਜ ਗਿਆ, ਨਿਕਲ ਗਿਆ ਵਾ ਤੇ ਉਹ ਨਿਕਲ ਗਿਆ। ਬਾਅਦ ਦੇ ਵਿੱਚ ਉਹਦੇ ਨਾ ਫੇਰ ਜਾ ਕੇ ਤੇ ਬੰਦੇ ਲਾਇਆ ਹੋਰ, ਉਹਨੇ ਲਿਆ ਕੇ ਤੇ ਵੀ ਪੰਚਾਇਤ ਲਾਇਆ ਉੱਥੋਂ ਤੇ ਉਹ ਜਿਹੜੇ ਦੋ ਬੰਦੇ ਘੇਰੇ ਉਹਨੂੰ ਲੈ ਗਏ ਉਹਨਾਂ ਨੂੰ ਤੇ ਇੱਥੋਂ ਮਾਫੀ ਮੰਗ ਕੇ ਗਏ ਵੀ ਅਸੀਂ ਕੋਈ ਗੱਲ ਨਹੀਂ ਕਰਦੇ, ਸਾਨੂੰ ਛੱਡ ਦਿਓ ਹੁਣ। ਸਾਡੇ ਪਿੰਡ ਦੀ ਪੰਚਾਇਤ ਆ, ਉਹ ਵੀ ਦੱਸਦੀ ਲਾਗੇ ਖਲੋਈ, ਉਹਨਾਂ ਦੱਸਿਆ ਵਾ। ਉਦੋਂ ਬਾਅਦ ਫੇਰ ਉਹ ਭੱਜ ਗਿਆ, ਉਹਨੇ ਜਾ ਕੇ ਤੇ ਬੰਦੇ ਫੇਰ ਲਿਆਂਦੇ ਪਿੰਡੋਂ ਵੀ 25 ਬੰਦੇ, 40 ਦੇ ਏੜੇ ਹੋਣੇ ਆ, ਅਣਪਛਾਤੇ ਬੰਦੇ, ਅਸੀਂ ਉਹਨੂੰ ਜਾਣਦੇ ਨਹੀਂ ਆ। ਤੇ ਇਹ ਲੜਾਈ ਹੋਈ ਮੁੱਢ ਤੋਂ ਨਿਸ਼ਾਨ ਸਿੰਘ ਆ ਤੇ ਭਜਨ ਕੌਰ ਭਰਜਾਈ ਸਾਡੀ, ਉਹਨਾਂ ਦਾ ਮੁੱਢ ਉਹ ਆ, ਉਹ ਲੜਾਈ ਉਹਨਾਂ ਪਾਈ ਪਹਿਲਾਂ।
ਅੱਛਾ। ਅੱਛਾ, ਹੁਣ ਇੱਥੇ ਕਿੰਨੀ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਅਸੀਂ ਤਾਂ ਜਾਨਾਂ ਬਚਾਈਆਂ ਵਾਂ। ਸਾਡੇ ਸਰਜੀਤ ਸਿੰਘ ਦਾ ਘਰ ਗਾੜੀ ਆ, ਇੱਥੇ ਬਲਜਿੰਦਰ ਸਿੰਘ ਦਾ ਵਾ। ਉਹ ਮੇਰੇ ਘਰ ਤੇ ਛੱਡਿਆ ਕੱਖ ਨਹੀਂ ਇਹਨਾਂ, ਸਭ ਤੋੜ ਭੰਨ ਦੀ ਗੁੰਡੇਗਰਦੀ ਕੀਤੀ ਬਹੁਤ ਜ਼ਿਆਦੀ। ਤੇ ਬਲਜਿੰਦਰ ਸਿੰਘ ਦੇ ਵੀ ਗਿੱਟੇ ਤੇ ਸੱਟ ਲੱਗੀ ਆ, ਇੱਟਾਂ ਵੱਜਾ ਗਿੱਟੇ ਦੇ।
ਕਿਹਦੇ? ਗੋਲੀ ਵੀ ਚੱਲੀ?
ਬਲਜਿੰਦਰ ਦੇ ਗੋਲੀ ਚੱਲੀ ਆ।
ਗੋਲੀ ਪੱਟ 'ਤੇ ਗੋਲੀ ਲੱਗੀ ਇੱਕ ਬੰਦੇ ਦੇ।
ਜਾਣੀਆਂ ਪਰਸੋਂ ਉਹ ਆਏ ਆ, ਉਹਨਾਂ ਨੇ ਪੈਲੀ ਵੇਚੀ ਆ। ਪਤਾ ਨਹੀਂ ਸਾਨੂੰ ਉਹ ਵੇਚੀ ਆ ਕਿ ਬਿਆਨਾ ਕੀਤਾ, ਕੀ ਕੀਤਾ ਕੀ ਨਹੀਂ ਕੀਤਾ। ਉਹਨਾਂ ਨੇ ਉਦਣ ਵੀ ਬੰਦੇ ਇਹੋ ਮੁੰਡੇ ਆਏ ਆ ਗੱਡੀਆਂ ਭਰ ਭਰ ਕੇ ਨਾਲ। ਉਦਣ ਅਸੀਂ ਇਹੋ ਹੀ ਕਿਹਾ ਵੀ ਚੱਲ ਉਹਨੇ ਵੇਚ ਦਿੱਤੀ ਸਾਨੂੰ, ਸਾਡੇ ਲਾਗੇ ਖਰੇ ਗੁਆਂਢ ਚੰਗਾ ਹੀ ਆਜੂ ਇਹਦੇ ਨਾਲੋਂ, ਤੇ ਪਰ ਉਹਨੇ ਉਹਦੇ ਨਾਲੋਂ ਵੀ ਇਹ ਤੇ ਗੰਦੇ ਆ ਗਏ। ਅਸੀਂ ਤੇ ਰਾਤੀ ਉਹ ਆਏ ਆ ਮੁੜ ਕੇ, ਉਦਣ ਉਹ ਚਲੇ ਗਏ ਆ। ਜਿਹੜੇ ਭਾਈ ਨੇ ਲਈ ਆ ਨਾ ਚਾਟੀ ਪਿੰਡ ਵਾਲੇ ਨੇ, ਉਹ ਸਾਡੇ ਨਾਲ ਕੱਲ੍ਹ 4 ਵਜੇ ਆਇਆ ਆ, ਉਹਨੇ ਸਾਡੇ ਨਾਲ ਗੱਲਬਾਤ ਕਰ ਗਿਆ ਇੱਥੇ ਬੰਦਿਆਂ ਨਾਲ ਵੀ ਮੈਂ ਸ਼ੁੱਕਰਵਾਰ ਆਊਂਗਾ। ਅਸੀਂ ਕਿਹਾ ਵੇਚਤੀ ਠੀਕ ਆ, ਇਹਨੇ ਇਹਦੀ ਜਿੱਥੇ ਜਿੱਥੇ ਆਉਂਦੀ ਆ ਨਾ ਪੈਲੀ ਉੱਥੇ ਉੱਥੇ ਇਹ ਆਪਣੀ ਵਾਹਵੇ। ਅਸੀਂ ਦਿੱਤੀ ਸੀ, ਮੁੰਡਾ ਨਹੀਂ ਉਹਦਾ ਸਿੱਧ ਪੱਧਰਾ, ਇੱਥੇ ਉਹਦੀ ਪੈਲੀ ਉਹਨੂੰ ਇਕੱਠੀ ਲਾ ਕੇ ਦਿੱਤੀ, ਚੱਲ ਮੁੰਡਾ ਸਾਡੇ ਲਾਗੇ ਰਹੂਗਾ ਤੇ ਪੱਠਾ ਡੱਕਾ ਆਪਣਾ ਬੀਜੀ ਜਾਊਗਾ ਤੇ ਇੱਥੋਂ ਲਾਗੇ ਲੈ ਆਇਆ, ਦੂਰ ਨਾ ਆ ਜਾਊਗਾ, ਤਾਂ ਨਹੀਂ ਸੀ ਦਿੱਤੀ ਉਦੋਂ ਕੱਲੀ ਕੱਲੀ। ਤੇ ਉਹਨੇ ਪੈਲੀ ਇਸੇ ਦਾ ਹੀ ਸੌਦਾ ਦੋਹੀਂ ਥਾਈਂ ਮੇਰੀ ਪੈਲੀ ਆ। ਛੇ ਛੇ ਭਰਾ ਆ ਤੇ ਛੇਵੀਂ ਵਾਰੀ ਆਉਣੀ ਬੰਬੀ ਦੀ, ਦੋ ਬੰਬੀਆਂ। ਮੁੜ ਕੇ ਬਾਅਦ ਚੱਲ ਅਸੀਂ ਕਿਹਾ ਕੋਈ ਗੱਲ ਨਹੀਂ। ਉਹ ਰਾਤ ਮੁੜ ਕੇ ਫੇਰ ਆ ਦੇਖ ਲਓ ਤਿੰਨ ਜਾਣੇ ਬੰਦੇ ਆ ਗਏ, ਉਹਨਾਂ ਨੇ ਪੂਰੀ ਫੁੱਲ ਸ਼ਰਾਬ ਪੀਤੀ, ਨਸ਼ੇ ਕਰ।
ਮੰਗ ਕੀ ਕਰਦੇ ਹੋ, ਕੀ ਕਹਿੰਦੇ ਆ?
ਉਹਨਾਂ ਨੇ ਇਹੋ ਕਿਹਾ ਸਾਨੂੰ ਆਣ ਕੇ ਵੀ ਤੁਸੀਂ ਸਾਡੇ ਨਾਲ ਸਹਿਮਤ ਹੋ ਜਾਓ ਤੇ ਅਸੀਂ ਪੈਸੇ ਮੁੜਾਉਣੇ ਆ। ਅਸੀਂ।
ਇਹ ਪਿੰਡ ਨੋਨੇ ਦੇ ਵਿੱਚ ਜੀ ਦੋਵਾਂ ਭਰਾਵਾਂ ਦਾ ਆਪਸ ਵਿੱਚ ਜ਼ਮੀਨ ਦਾ ਰੌਲਾ ਚੱਲ ਰਿਹਾ ਕਾਫੀ ਪੁਰਾਣਾ। ਇਹਨਾਂ ਦੀ ਜਿਹੜੀ ਆ ਤਕਸੀਮ ਨਹੀਂ ਹੋਈ ਜ਼ਮੀਨ ਹਜੇ ਤੱਕ। ਇਹਦੇ ਵਿੱਚ ਇੱਕ ਸੰਤੋਖ ਸਿੰਘ ਆ, ਉਹਦੀ ਡੈਥ ਹੋ ਚੁੱਕੀ ਆ, ਉਹਦਾ ਜਵਾਈ ਆ ਨਿਸ਼ਾਨ ਸਿੰਘ। ਉਹ ਇਹ ਪ੍ਰਾਪਰਟੀ ਨੂੰ ਕਰਕੇ ਆਪਣਾ ਹੱਕ ਜਤਾਉਂਦੇ ਨੇ ਤੇ ਦੂਜੇ ਪਾਸੇ ਹੈਗੇ ਬਲਜਿੰਦਰ ਸਿੰਘ ਹੋਣੀ, ਉਹ ਕਹਿੰਦੇ ਵੀ ਇਹ ਸਾਡੀ ਪ੍ਰਾਪਰਟੀ ਆ। ਇਹਨਾਂ ਦੋਵਾਂ ਦਾ ਇਸ ਗੱਲ ਨੂੰ ਲੈ ਕੇ ਰਾਤੀ ਕਾਫੀ ਝਗੜਾ ਹੋਇਆ ਤੇ ਉੱਥੇ ਗੋਲੀ ਚੱਲੀ ਆ ਜੀ, ਤੇ ਇੱਕ ਬੰਦੇ ਦੇ ਇੰਜਰਡ ਹੋਇਆ ਗੋਪਾਲ ਸਿੰਘ ਨਾਂ ਦਾ, ਜਿਹਦੇ ਗੋਲੀ ਲੱਗੀ ਆ। ਤੇ ਇਹਨਾਂ ਦੇ ਅਗੇਂਸਟ FIR number 213/24, 109, 191 3, 190, 324 4, 25 27 54 8 case registered ਕਰ ਲਿਆ ਹੈ ਜੀ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਗੋਲੀ।
ਪੰਜਾਬ ਦੇ ਸੂਬੇ ਵਿੱਚ ਪੰਜਾਬੀ ਮਾਹ ਨੂੰ ਮਨਾਉਣ ਦੇ ਮੱਦੇਨਜ਼ਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਭਿੰਨ-ਭਿੰਨ ਸਾਹਿਤਿਕ ਅਤੇ ਸੱਭਿਆਚਾਰਕ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸੁਚੱਜੀ ਅਗਵਾਈ ਸਦਕਾ ਤੇ ਸਰਦਾਰ ਹਰਜੋਤ ਸਿੰਘ ਬੈਂਸ ਦੀ ਰਹਿਨੁਮਾਈ ਹੇਠ ਭਾਸ਼ਾ ਵਿਭਾਗ ਪੰਜਾਬ ਵੱਲੋਂ ਰਾਜ ਪੱਧਰੀ ਪ੍ਰਸ਼ਨੋੱਤਰੀ ਮੁਕਾਬਲੇ ਕਰਵਾਏ ਜਾ ਰਹੇ ਹਨ। ਇਹ ਮੁਕਾਬਲੇ ਜ਼ਿਲ੍ਹਾ ਪੱਧਰ ਉੱਤੇ ਆਏ ਪਹਿਲੇ ਸਥਾਨ ਤੇ ਰਹਿਣ ਵਾਲਿਆਂ ਦਾ ਰਾਜ ਪੱਧਰੀ ਸਮਾਗਮ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਪ੍ਰੀਤ ਕੌਰ, ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ, ਆਪ ਜੀ ਦੇ ਰੂਬਰੂ ਹਾਂ। ਪੰਜਾਬੀ ਮਾਹ ਨਵੰਬਰ ਮਹੀਨੇ ਨੂੰ ਜਿਹੜਾ ਆਪਾਂ ਮਨਾਉਂਦੇ ਹਾਂ, ਨਵੰਬਰ ਮਹੀਨਾ ਇੱਕ ਪੰਜਾਬੀ ਮਾਹ ਵਜੋਂ ਮਨਾਇਆ ਜਾਂਦਾ ਹੈ। ਆਪ ਸਾਰੇ ਇਸ ਗੱਲ ਤੋਂ ਵਾਕਿਫ ਹੋਵੋਗੇ ਕਿ 1 ਨਵੰਬਰ ਨੂੰ ਪੰਜਾਬ ਦਿਵਸ ਵਜੋਂ ਮਨਾਇਆ ਜਾਂਦਾ ਹੈ, ਜਿਸ ਕਾਰਨ ਭਾਸ਼ਾ ਵਿਭਾਗ ਪੰਜਾਬ ਨਵੰਬਰ ਮਹੀਨੇ ਨੂੰ ਪੂਰੇ ਹੀ ਮਹੀਨੇ ਦੇ ਵਿੱਚ ਪੰਜਾਬੀ ਮਾਹ ਵਜੋਂ ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਸੰਬੰਧਿਤ ਵੱਖ-ਵੱਖ ਸਮਾਗਮ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰਵਾਏ ਜਾ ਰਹੇ ਹਨ। ਵੱਖ-ਵੱਖ ਗੋਸ਼ਟੀਆਂ, ਸੈਮੀਨਾਰ, ਨਾਟਕ ਮੁਕਾਬਲੇ, ਕਵੀ ਦਰਬਾਰ ਤੇ ਹੋਰ ਬਹੁਤ ਸਾਰੇ ਜਿਹੜੇ ਸਮਾਗਮ ਨੇ ਉਲੀਕੇ ਗਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਤੇ ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜੀ ਦੀ ਰਹਿਨੁਮਾਈ ਹੇਠ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਸੇ ਹੀ ਲੜੀ ਤਹਿਤ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਰਾਜ ਪੱਧਰੀ ਪ੍ਰਸ਼ਨੋਤਰੀ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਇਹ ਮੁਕਾਬਲਾ IK Gujral Punjab technical university Kapurthala ਵਿਖੇ 22 ਨਵੰਬਰ 2024 ਸਵੇਰੇ 9 ਵਜੇ ਸ਼ੁਰੂ ਹੋਵੇਗਾ ਤੇ ਇਸ ਵਿੱਚ ਪੰਜਾਬ ਭਰ ਵਿੱਚ ਜੋ ਪਹਿਲਾਂ ਜ਼ਿਲ੍ਹਾ ਪੱਧਰ ਤੇ ਜਿਹੜੇ ਕੁਇਜ਼ ਮੁਕਾਬਲੇ ਹੋਏ ਹਨ, ਉਹਨਾਂ ਵਿੱਚੋਂ ਜਿਹੜੇ ਵਿਦਿਆਰਥੀ ਪਹਿਲੇ ਸਥਾਨ ਤੇ ਆਏ ਹਨ, ਤਿੰਨ ਵਰਗਾਂ ਦੇ ਵਿੱਚ, ਵਰਗ ਊੜਾ, ਵਰਗ ਐੜਾ ਤੇ ਵਰਗ ਈੜੀ, ਇਹਨਾਂ ਵਿੱਚ ਜਿਹੜੇ ਪਹਿਲੇ ਸਥਾਨ ਤੇ ਆਏ ਹਨ, ਪੰਜਾਬ ਭਰ ਵਿੱਚੋਂ ਹਰ ਜ਼ਿਲ੍ਹੇ 'ਚੋਂ ਬੱਚੇ ਇਸ ਸਮਾਗਮ ਦਾ ਹਿੱਸਾ ਹੋਣਗੇ ਤੇ ਇਹਦੇ ਵਿੱਚ ਰਾਜ ਪੱਧਰੀ ਪ੍ਰਸ਼ਨੋਤਰੀ ਮੁਕਾਬਲਿਆਂ ਦੇ ਵਿੱਚ ਭਾਗ ਲੈਣਗੇ। ਤੇ ਇਸ ਸਮਾਗਮ ਦੇ ਜੋ ਮੁੱਖ ਮਹਿਮਾਨ ਹੈ ਪਦਮ ਸ਼੍ਰੀ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਮੈਂਬਰ ਰਾਜ ਸਭਾ, ਤੇ ਡਾਕਟਰ ਸੁਸ਼ੀਲ ਮਿੱਤਰ, ਉਪ ਕੁਲਪਤੀ IK Gujral Punjab technical university Kapurthala ਹੋਣਗੇ। ਸਮਾਗਮ ਦੇ ਸਾਡੇ ਵਿਸ਼ੇਸ਼ ਮਹਿਮਾਨ doctor Rajesh Grover, director science city Kapurthala ਹੋਣਗੇ। ਡਾਕਟਰ ਮੇਜਰ ਇਰਵਿਨ ਕੌਰ, ਉਪ ਮੰਡਲ ਮੈਜਿਸਟ੍ਰੇਟ ਕਪੂਰਥਲਾ, ਮੈਡਮ ਮਮਤਾ ਬਜਾਜ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਕਪੂਰਥਲਾ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਇਸ ਰਾਜ ਪੱਧਰੀ ਸਮਾਗਮ ਦੀ ਜੋ ਪ੍ਰਧਾਨਗੀ ਹੈ ਮੈਡਮ ਹਰਪ੍ਰੀਤ ਕੌਰ, ਸੰਯੁਕਤ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਕਰ ਰਹੇ ਹਨ। ਤੇ ਇਸ ਸਮਾਗਮ ਦੀ ਰੂਪ ਰੇਖਾ ਜੋ ਸਾਰੀ ਹੀ ਤਿਆਰ ਕੀਤੀ ਗਈ ਹੈ, ਜੋ ਇਸ ਸਮਾਗਮ ਨੂੰ ਬਾਲ ਗਿਆਨ ਵਿਭਾਗ ਵੱਲੋਂ ਜਿਹੜਾ ਉਲੀਕਿਆ ਗਿਆ ਹੈ, ਮੈਡਮ ਸੁਰਿੰਦਰ ਕੌਰ, ਸਹਾਇਕ ਨਿਰਦੇਸ਼ਕ ਭਾਸ਼ਾ ਵਿਭਾਗ ਪੰਜਾਬ ਵੱਲੋਂ ਹੈ ਤੇ ਇਸ ਦੀ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਹਨ ਤੇ ਜੋ ਵੀ ਇਸ ਸਮਾਗਮ ਨੂੰ ਦੇਖਣ ਦਾ ਚਾਹਵਾਨ ਹੋਏ, ਉਹ ਜ਼ਰੂਰ ਇਸ ਸਮਾਗਮ ਦਾ ਹਿੱਸਾ ਬਣੇ। ਧੰਨਵਾਦ।
ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਦੇ ਅੱਗੇ ਰੱਖਿਆ ਹੋਇਆ ਮਰਨ ਵਰਤ ਅੱਜ 8ਵੇਂ ਦਿਨ ਵਿੱਚ ਦਾਖਲ ਹੋ ਗਿਆ। ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਕੋਈ ਸੁਣਵਾਈ ਨਾ ਕਰਨ ਦੇ ਰੋਸ ਵਜੋਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਤੇ ਹੱਲਾ ਬੋਲ ਦਿੱਤਾ ਤੇ ਅੰਦਰ ਜਾ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਮੈਂ ਛਿੰਦਰਪਾਲ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਸਟੇਟ ਦੇ ਆਫਿਸ ਸੈਕਟਰੀ ਹਾਂ।
ਸਾਡਾ ਅੱਜ ਇੱਥੇ ਜਿਹੜਾ ਸਾਡੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ, ਉਹਨਾਂ ਨੂੰ ਟਰਮੀਨੇਟ ਕੀਤਾ ਸੀਗਾ, ਉਸ ਦੇ ਸਬੰਧ ਨੂੰ ਲੈ ਕੇ ਤੇ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਮੰਗਾਂ ਸੰਬੰਧੀ ਮਰਨ ਵਰਤ ਤੇ ਬੈਠੇ ਸੀ 12 ਤਰੀਕ ਤੋਂ। ਅੱਜ ਪੂਰੇ 8 ਦਿਨ ਹੋ ਗਏ ਆ। ਅੱਜ ਅਸੀਂ ਆਪਦੀ ਆਪ ਅੰਦਰ ਡੀਸੀ ਆਫਿਸ ਦੇ ਗਏ। ਪਹਿਲਾਂ ਇੱਥੇ ਕਿਸੇ ਨੇ ਕੋਈ ਆ ਕੇ ਸਾਰ ਨਹੀਂ ਲਈ ਗਈ ਵੀ ਤੁਸੀਂ ਇੱਥੇ ਕਿਹੜੀ ਗੱਲ ਤੋਂ ਬੈਠੇ ਹੈਗੇ ਆ। ਡੇਲੀ ਜਿਹੜੇ ਡਿਪਟੀ ਕਮਿਸ਼ਨਰ ਆ, ਉਹਨਾਂ ਦੀ ਗੱਡੀ ਇੱਥੋਂ ਡੀ ਸਾਹਿਬ ਵੇਖ ਕੇ ਲੰਘਦੇ ਆ, ਤੇ ਜੇ ਅਸੀਂ ਅੰਦਰ ਗਏ ਤਾਂ ਕਹਿੰਦੇ ਵੀ ਮੈਨੂੰ ਤਾਂ ਕੁਛ ਪਤਾ ਨਹੀਂਗਾ ਵੀ ਇੱਥੇ ਤਾਂ 50 ਧਰਨੇ ਲੱਗਦੇ, ਵੀ ਤੁਸੀਂ ਕਾਸ ਤੋਂ ਬੈਠੇ ਹੈਗੇ ਆ। ਡੇਲੀ ਅਖਬਾਰਾਂ ਦੇ ਵਿੱਚ ਨਿਊਜ਼ ਆਉਂਦੀ ਹੈਗੀ ਆ, ਸੋਸ਼ਲ ਮੀਡੀਆ ਤੇ ਡੇਲੀ ਦੇਖਦੇ ਆ, ਤੇ ਪਰ ਉਹਨਾਂ ਨੇ ਸਾਡੀ ਜਿਹੜੀ ਅੰਦਰ ਗਿਆਂ ਦੀ ਸੁਣਵਾਈ ਵੀ ਇਸ ਤਰੀਕੇ ਨਾਲ ਕੀਤੀ ਵੀ ਜਿਵੇਂ ਉਹਨਾਂ ਨੂੰ ਕੁਛ ਵੀ ਨਹੀਂ ਪਤਾ ਹੁੰਦਾ ਵੀ ਮੇਰੇ ਜ਼ਿਲ੍ਹੇ ਦੇ ਵਿੱਚ ਕੀ ਹੋ ਰਿਹਾ ਹੈਗਾ। ਇੱਕ ਉਹ ਜ਼ਿਲ੍ਹੇ ਦੇ ਜਿਹੜੇ ਹੈਗੇ ਆ ਅਫਸਰ ਹੈਗੇ ਆ, ਪਰ ਉਹਨਾਂ ਨੂੰ ਨਹੀਂ ਪਤਾ ਗਾ ਵੀ ਮੇਰੇ ਜ਼ਿਲ੍ਹੇ ਦੇ ਵਿੱਚ ਮੇਰੇ ਦਫ਼ਤਰ ਦੇ ਨੇੜੇ ਵੀ ਕੌਣ ਧਰਨਾ ਲਾਈ ਬੈਠਾ ਹੈਗਾ। ਤੇ ਅੱਗੋਂ ਕਹਿੰਦੇ ਵੀ 50 ਮੇਰੇ ਧਰਨੇ ਲੱਗਦੇ ਇੱਥੇ, ਮੈਨੂੰ ਆ ਕੇ ਕਿਉਂ ਨਹੀਂ ਮਿਲੇਗੇ? ਅਸੀਂ ਕੱਲ੍ਹ ADC ਨੂੰ ਮਿਲਣ ਗਏ ਸੀ, ਜਿਨ੍ਹਾਂ ਦੀ ਅਪੀਲ ਭੈਣ ਜੀ ਹਰਗੋਬਿੰਦ ਕੌਰ ਵੱਲੋਂ ਪਾਈ ਗਈ ਸੀ। ਉਹਨਾਂ ਦੀ ਸੁਣਵਾਈ 12 ਤਰੀਕ ਨੂੰ ਕੀਤੀ ਗਈ ਸੀ, ਪਰ ਉਹਦੀ ਰਿਪੋਰਟ ਅੱਜ ਤੱਕ ਵੀ ਪੇਸ਼ ਨਹੀਂ ਕੀਤੀ ਗਈ। ਹੁਣ ਡਿਪਟੀ ਕਮਿਸ਼ਨਰ ਨੇ ਕਿਹਾ ਹੈਗਾ ਵੀ ਅਸੀਂ ਸ਼ਾਮ ਤੱਕ ਜਿਹੜੀ ਤੁਹਾਡੀ ਰਿਪੋਰਟ ਬਣਾਉਣੇ ਹੈਗੇ ਆ, ਤੁਹਾਨੂੰ ਦੱਸਦੇ ਆ, ਤੇ ਜੇਕਰ ਇਹਨਾਂ ਨੇ ਸਾਡੀ ਰਿਪੋਰਟ ਦਾ ਕੋਈ ਹੱਲ ਨਾ ਕੀਤਾ ਤੇ ਅਸੀਂ ਜਿਹੜਾ ਸੰਘਰਸ਼ ਆਪਦਾ ਤਿੱਖਾ ਕਰਾਂਗੇ।
ਮਾਛੀਵਾੜਾ ਸਾਹਿਬ ਨੇੜੇ ਇਤਿਹਾਸਕ ਪਿੰਡ ਝਾੜ ਸਾਹਿਬ ਵਿਖੇ 12:30 ਵਜੇ ਦੇ ਕਰੀਬ ਸਰਹੰਦ ਨਹਿਰ ਕਿਨਾਰੇ ਸੜਕ ਤੇ ਹੀ ਦੋ ਮਸੇਰੇ ਭਰਾਵਾਂ ਵਿਚਕਾਰ ਖੂਨੀ ਝੜਪ ਹੋ ਗਈ, ਜਿਸ ਵਿੱਚ ਇੱਕ ਭਰਾ ਨੇ ਦੂਜੇ ਭਰਾ ਦਾ ਬੇਰਹਿਮੀ ਨਾਲ ਗਲਾ ਵੱਢ ਕੇ ਕਤਲ ਕਰ ਦਿੱਤਾ। ਰਸ਼ਪਾਲ ਸਿੰਘ ਉਮਰ 40 ਸਾਲ ਵਾਸੀ ਗੁਮਾਨਪੁਰ ਹਲਕਾ ਮਜੀਠਾ, ਜੋ ਕਿ ਆਪਣਾ ਟਰੱਕ ਲੈ ਕੇ ਲੁਧਿਆਣਾ ਤੋਂ ਬੱਦੀ ਵੱਲ ਨੂੰ ਜਾ ਰਿਹਾ ਸੀ, ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੀ ਡੈੱਡ ਬਾਡੀ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਰੱਖਿਆ ਗਿਆ ਤੇ ਦੂਸਰੇ ਭਰਾ ਚਮਕੌਰ ਸਿੰਘ ਸਮਰਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਇਹਦਾ ਹੀ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ SHO ਸਾਹਿਬ ਨੂੰ। ਜਿਹੜਾ ਮਾਨਯੋਗ ਸਾਡੇ SSP ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਵੀ ਇੰਸੀਡੈਂਟ ਹੁੰਦਾ ਹੈ, ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ, ਇਮੀਡੀਏਟਲੀ ਮੌਕੇ ਤੇ ਸਪੌਟ ਵਿਜ਼ਿਟ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤਹਿਤ ਚੱਲਦਿਆਂ ਜਦੋਂ ਕਾਲ ਆਈ ਆ, 7-8 ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ERB ਜਿਹੜੀ ਪਾਰਟੀ ਆ, ਉਹ ਮੌਕੇ ਤੇ ਆ ਗਈ ਤੇ 2-3 ਮਿੰਟ ਬਾਅਦ SHO ਸਾਹਿਬ ਮੌਕੇ ਤੇ ਆ ਗਏ ਸੀ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ। ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ। ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਇੱਥੇ ਸਰ?
ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਹੈ ਇਹ ਬੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ। ਇਹ ਦੋਨਾਂ ਇੱਕ ਦੂਜੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨੇ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨੇ ਵੀ ਆਪਣੀ ਗੱਡੀ ਰੋਕ ਲਈ। ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ 52 ਇਅਰ ਓਲਡ ਦੀ ਡੈਥ ਹੋ ਗਈ ਹੈ। ਜਿਹੜਾ ਚਮਕੌਰ ਸਿੰਘ ਸੀ 36 ਇਅਰ ਓਲਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ ਚਮਕੌਰ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ ਇਹਦਾ ਗਮਾਨਪੁਰ ਪੈਂਦਾ, ਮਜੀਠੇ ਜ਼ਿਲ੍ਹੇ ਵਿੱਚ।
ਸਾਡੇ ਕੋਲ ਤਕਰੀਬਨ 4:10 ਤੇ ਆਈ ਸੀ ਸਵੇਰੇ ਜੀ, ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ, ਜਿਵੇਂ ਪੁਲਿਸ ਨੇ ਸਾਨੂੰ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ, ਚਾਟ ਸਾਹਿਬ ਦੇ ਕਰੀਬ ਦੱਸਿਆ ਗਿਆ। ਤੇ ਨਾਮ ਰੁਸ਼ਪਾਕ ਸਿੰਘ ਹੈ ਜੀ, ਪਿਤਾ ਦਾ ਨਾਮ ਵੀਰ ਸਿੰਘ ਤੇ 40 ਕੁ ਸਾਲ ਦੇ ਤਕਰੀਬਨ ਉਮਰ ਹੈ।
ਪੰਜਾਬ ਵਿੱਚ ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ ਤੇ ਇਸ ਸੰਬੰਧੀ ਸੁਪਰੀਮ ਕੋਰਟ ਵੀ ਸਖਤੀ ਵਰਤ ਰਹੀ ਹੈ। ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਦੇ ਕਸਬਿਆਂ ਧਰਮਕੋਟ ਅਤੇ ਬਾਘਾ ਪੁਰਾਣਾ ਵਿੱਚ ਪਰਾਲੀ ਸਾੜਨ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ। ਮੋਗਾ ਜ਼ਿਲ੍ਹੇ ਵਿੱਚ ਹੁਣ ਤੱਕ 560 ਕੇਸ ਦਰਜ ਕੀਤੇ ਗਏ ਹਨ, ਜਦੋਂ ਕਿ ਵੱਧ ਰਹੇ ਕੇਸਾਂ ਨੂੰ ਦੇਖਦਿਆਂ ਹੁਣ ਮੋਗਾ ਦੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਅਤੇ ਐਸਐਸਪੀ ਅਜੇ ਗਾਂਧੀ ਨੇ ਖੁਦ ਕਮਾਨ ਸੰਭਾਲ ਲਈ ਤੇ ਦੋਵਾਂ ਫੀਲਡਾਂ ਵਿੱਚ ਜਾ ਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਤੇ ਵਾਹਨਾਂ ਨੂੰ ਨਾਲ ਲੈ ਕੇ ਅੱਗ ਬੁਝਾਉਣ ਦਾ ਕੰਮ ਕੀਤਾ ਜਾ ਰਿਹਾ ਹੈ।
ਮੁਤਾਬਿਕ ਅਸੀਂ 223 BNS ਦੇ ਤਹਿਤ FIR ਵੀ ਰਜਿਸਟਰ ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਇਨਸੀਡੈਂਟ ਸਾਹਮਣੇ ਆਉਂਦੇ ਹੈ, ਤੇ ਬਾਕੀ ਕਾਨੂੰਨੀ ਕਾਰਵਾਈ ਜਿੰਨੀ ਵੀ ਹੈ ਉਹ ਸਾਰੀ ਅਸੀਂ ਕਰ ਰਹੇ ਹਾਂ। ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸਾਡੇ ਸੀਨੀਅਰ ਅਫਸਰ ਵੀ ਜਾ ਜਾ ਕੇ ਸੈਮੀਨਾਰ ਲਾ ਕੇ ਵੀ ਇਹਨਾਂ ਨੂੰ ਅਵੇਅਰ ਕਰ ਰਹੇ ਨੇ ਕਿ ਪਰਾਲੀ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਪਰਾਲੀ ਜਲਾਉਣ ਦੇ, ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ।
Thank you sir. Sir, ਅੱਜ ਪਰਾਲੀ ਵਾਲੇ ਖੇਤ ਨੂੰ ਅੱਗ ਬੁਝਾਉਣ ਵਾਸਤੇ ਤੁਸੀਂ ਖੁਦ ਪਹੁੰਚੇ ਹੋ ਨਾਲ ਐਸਐਸਪੀ ਸਾਹਿਬ, ਸਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮਾਂ ਮੁਤਾਬਿਕ and Commission for Air Quality Management ਦੇ ਹੁਕਮਾਂ ਮੁਤਾਬਿਕ ਐਨਸ਼ੋਰ ਕਰਨਾ ਹੈਗਾ ਅਸੀਂ ਕਿ ਹਰ ਜਗ੍ਹਾ ਕਿਤੇ ਵੀ ਪਰਾਲੀ ਬਾਹਰ ਨਾ ਹੋਵੇ। ਅਸੀਂ ਕਿਸਾਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਹੈ, ਉਹਨਾਂ ਨੂੰ ਸਾਰੇ ਸੰਦ ਵੀ ਪ੍ਰੋਵਾਈਡ ਕੀਤੇ ਹੈ, ਬਟ ਫਿਰ ਵੀ ਪਰਾਲੀ ਤੇ ਜਲਣ ਦੀਆਂ ਕੁਝ-ਕੁਝ ਘਟਨਾਵਾਂ ਸਾਡੇ ਧਿਆਨ 'ਚ ਆਉਂਦੀਆਂ ਹੈਗੀਆਂ। ਸਾਡੀਆਂ ਟੀਮਾਂ ਮੁਸਤੈਦ ਹੈਗੀਆਂ। 146 ਸਾਡੇ ਨੋਡਲ ਆਫੀਸਰ ਤੇ 23 ਕਲਸਟਰ ਆਫੀਸਰ, ਉਸ ਤੋਂ ਨਾਲ ਨਾਲ ਸਾਡੇ 13 SHO, ਸਾਰੇ DSP and ਸਾਰੇ SDM ਸਾਹਿਬਾਨ, ਇਹ ਸਾਰੇ ਫੀਲਡ 'ਚ ਰੋਜ਼ ਜਾਂਦੇ ਹੈ, ਆਪਣੇ ਖੇਤਾਂ ਦਾ ਦੌਰਾ ਕਰਦੇ ਹੈ। ਇਹਨਾਂ ਦੀ ਕੰਮਕਾਜ ਨੂੰ ਅੱਜ ਦੇਖਣ ਵਾਸਤੇ ਅਸੀਂ ਆਏ ਸੀਗੇ। ਇੱਥੇ ਮੌਕੇ ਤੇ ਅਸੀਂ ਦੇਖਿਆ ਫਾਇਰ ਜਲਦੀ ਵੀ ਸੀ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਇਮੀਡੀਏਟਲੀ ਫਾਇਰ ਬੁਝਾਈ ਗਈ ਹੈਗੀ ਹੈ।
ਅਸੀਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਵੀ ਕਰਾਂਗੇ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ। ਇਹ ਐਨਵਾਇਰਮੈਂਟ ਅਸੀਂ ਬਚਾਣੀ ਹੈਗੀ ਹੈ। ਬਹੁਤ ਸਾਰੇ ਤਰੀਕੇ ਹੈ ਹੁਣ ਅੱਜ ਦੇ ਇਸ ਡੇਟ 'ਚ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਵਾਹੀ ਕਰ ਸਕਦੇ ਹੋ, ਸਿੱਧੀ ਬਿਜਾਈ ਵੀ ਕਰ ਸਕਦੇ ਹੋ, ਪਰਾਲੀ ਨੂੰ ਸਾੜਨ ਤੋਂ ਰੋਕਿਆ ਜਾ ਸਕਦਾ ਹੈਗਾ। ਸੋ ਕਿਸਾਨ ਵੀਰ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ ਐਂਡ ਤੁਸੀਂ ਕਿਤੇ ਵੀ ਜਿੱਥੇ ਇੱਦਾਂ ਪਰਾਲੀ ਦਾ ਕੋਈ ਇਨਸੀਡੈਂਟ ਆਂਦਾ ਤੁਹਾਡੇ ਧਿਆਨ 'ਚ, ਤੇ ਤੁਸੀਂ ਖੁਦ ਮਿਲ ਕੇ ਉਸ ਕਿਸਾਨ ਵੀਰ ਨੂੰ ਸਮਝਾਓ ਤਾਂ ਕਿ ਇਹ ਪਰਾਲੀ ਨੂੰ ਅੱਗ ਨਾ ਲਗਾਵੇ।
ਸਰ, ਐਸਐਸਪੀ ਸਰ, ਜਿਸ ਤਰ੍ਹਾਂ ਕੁਝ ਕਿਸਾਨਾਂ ਵੱਲੋਂ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਕੀ ਸਰ ਉਹਨਾਂ ਕਿਸਾਨਾਂ ਤੇ ਜਦੋਂ ਉਹਨਾਂ ਨੂੰ ਈਸੀ ਇੰਪੋਜ਼ ਹੁੰਦੀ ਹੈ ਤੇ ਨਾਲ ਕੁਝ ਪੁਲਿਸ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ?
ਕਲਸਟਰ ਅਫਸਰ ਦੀ ਰਿਪੋਰਟ ਮੁਤਾਬਿਕ।
ਮੋਗਾ ਦੇ ਪਿੰਡ ਮਾਣੂਕੇ 'ਚ ਹੋਏ ਗੋਲੀਬਾਰੀ ਦੇ ਮਾਮਲੇ 'ਚ ਮੋਗਾ ਪੁਲਿਸ ਨੇ ਦੋ ਦੋਸ਼ੀਆਂ ਨੂੰ ਇੱਕ ਦੇਸੀ ਪਿਸਤੌਲ ਅਤੇ ਇੱਕ ਕਾਰਤੂਸ ਸਮੇਤ ਗ੍ਰਿਫਤਾਰ ਕੀਤਾ, ਜਦਕਿ ਇਹ ਦੋਸ਼ੀ ਮੇਜਰ ਸਿੰਘ ਮੰਨਾ ਦੇ ਘਰ ਜੇਲ੍ਹ ਵਿੱਚ ਬੰਦ ਹਨ। ਪਿੰਡ ਮਾਣੂਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਸਨੀਕ ਜਸਪਾਲ ਸਿੰਘ ਦੇ ਕਹਿਣ ਤੇ ਇਹ ਕੀਤਾ ਗਿਆ ਸੀ ਤੇ ਉਹਨਾਂ ਦੇ ਕੁਝ ਪੁਰਾਣੀ ਰੰਜਿਸ਼ ਵੀ ਚੱਲ ਰਹੀ ਸੀ, ਜਦਕਿ ਜਸਪਾਲ ਸਿੰਘ ਵੱਖ-ਵੱਖ ਮਾਮਲਿਆਂ 'ਚ ਫਰੀਦਕੋਟ ਜੇਲ੍ਹ ਵਿੱਚ ਬੰਦ ਹੈ। ਇਸ ਘਟਨਾ ਨੂੰ ਅੰਜਾਮ ਦਿੰਦੇ ਹੋਏ ਮੋਗਾ ਦੇ ਐਸਪੀਡੀ ਬਾਲ ਕ੍ਰਿਸ਼ਨ ਨੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ।
ਇੱਕ ਮੋਗਾ ਪੁਲਿਸ ਵੱਲੋਂ ਇੱਕ ਪਿੰਡ ਮਾਨੂਕੇ ਜਿਹੜੀ ਫਾਇਰਿੰਗ ਹੋਈ ਸੀ, ਜਿਹੜੀ 13/11/2024 ਨੂੰ ਇਹ ਫਾਇਰਿੰਗ ਹੋਈ ਸੀ ਸ਼ਾਮ ਨੂੰ ਤਕਰੀਬਨ ਸ਼ਾਮ ਨੂੰ 7 ਵਜੇ, ਜਿਸ ਦੇ ਤਹਿਤ FIR number 233 ਅਸੀਂ ਅੰਡਰ ਸੈਕਸ਼ਨ 125 BNS 25 27 54 59 arms act registered ਕੀਤੀ ਸੀ ਅਗੇਂਸਟ ਅਨਨੋਨ ਪਰਸਨਸ। ਇਹ ਫਾਇਰਿੰਗ ਹੋਈ ਸੀ ਆਪਣੇ ਜੋ ਮੇਜਰ ਸਿੰਘ ਹੈਗਾ, ਉਹਨਾਂ ਦੇ ਘਰੇ ਹੋਈ ਸੀ ਮਾਨੂਕੇ ਪਿੰਡ। ਇਸ ਵਿੱਚ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ CIA police ਅਤੇ SHO Nihal Singh ਵਾਲਾ ਨੇ ਅਸੀਂ ਦੋ ਬੰਦੇ ਅਸੀਂ ਫੜੇ ਹੈਗੇ ਆ ਤੇ ਤਿੰਨ ਬੰਦੇ ਟੋਟਲ ਨੋਮੀਨੇਟ ਇਹਦੇ ਵਿੱਚ ਹੋਏ ਹੈਗੇ ਆ, ਜਿਸ ਦੇ ਵਿਨੇ ਕੁਮਾਰ ਉਰਫ ਵਿਨੇ ਸਹੋਤਾ, ਜਤਿੰਦਰ ਉਰਫ ਅਰਸ਼ ਅਤੇ ਜਸਪਾਲ ਸਿੰਘ ਜੱਸਾ ਪੁੱਤਰ ਮਹਿੰਦਰ ਸਿੰਘ ਵਾਸੀ ਫਿਰੋਜ਼ਪੁਰ। ਇਹ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ। ਇਹਨਾਂ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਿੱਤੇ ਗਏ ਆ, ਵਿਨੇ ਕੁਮਾਰ ਜਿਸ ਨੇ ਗੋਲੀ ਚਲਾਉਣ ਵਾਲਾ ਸੀ ਇਹ, ਅਤੇ ਜਤਿੰਦਰ ਜੋ ਮੋਟਰਸਾਈਕਲ ਤੇ ਆਇਆ ਸੀ। ਇਹ ਦੋਨੋਂ ਇਹ ਰਾਈਡਰ ਸੀ। ਇਹਨਾਂ ਨੇ ਗੋਲੀ ਚਲਾਈ ਹੈਗੀ ਹੈ। ਇਹਨਾਂ ਨੇ ਜਸਪਾਲ ਸਿੰਘ ਦੇ ਕਹਿਣ ਤੇ ਗੋਲੀ ਚਲਾਈ ਹੈਗੀ ਹੈ। ਜਸਪਾਲ ਸਿੰਘ ਨੇ ਹੀ ਇਹਨਾਂ ਤੋਂ ਇੱਕ ਜਿਹੜਾ ਹੈਗਾ ਇਹਨਾਂ ਨੂੰ ਇੱਕ ਪਿਸਟਲ ਤੇ ਇੱਕ ਜਿਹੜਾ ਬਾਈਕ ਇਹਨਾਂ ਨੂੰ ਪ੍ਰੋਵਾਈਡ ਕੀਤਾ ਸੀ ਗੋਲੀ ਚਲਾਉਣ ਲਈ, ਤੇ ਜਿਸ ਵਿੱਚ ਅਸੀਂ ਜਿਹੜਾ ਹੈਗਾ ਪਿਸਟਲ ਅਸੀਂ ਜਿਹੜਾ ਹੈਗਾ 30 ਬੋਰ ਦਾ ਜਿਹੜਾ ਉਹ ਬਰਾਮਦ ਕਰ ਲਿੱਤਾ ਗਿਆ ਹੈ।
ਇਹ ਸਰ, ਰੰਜਿਸ਼ ਕੀ ਸੀ ਮੇਜਰ ਸਿੰਘ ਨਾਲ?
ਇਹ ਹਜੇ ਅਸੀਂ ਜਸਪਾਲ ਸਿੰਘ ਜੋ ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਉਹਨੂੰ ਲੈ ਕੇ ਆਵਾਂਗੇ। ਉਸ ਤੋਂ ਜਿਹੜੀ ਇਹਨਾਂ ਦਾ ਮੇਨ ਮੋਟਿਵ ਉਹ ਕਲੀਅਰ ਹੋਏਗਾ ਕਿ ਕਿਹੜੀ ਰੰਜਿਸ਼ ਤਹਿਤ ਕੇ ਇਹਨਾਂ ਨੂੰ ਇਹ ਕੰਮ ਦਿੱਤਾ ਗਿਆ ਸੀ।
ਕਿੰਨੇ ਫਾਇਰ ਕੀਤੇ ਸੀ ਜਿਹਦੇ ਘਰ ਤੇ ਸਰ?
ਇਸ ਵਿੱਚ ਘੱਟੋ ਘੱਟ ਦੋ ਤਿੰਨ ਫਾਇਰ ਹੋਏ ਹੈਗੇ ਸੀ ਜਿਹੜੇ ਹੈਗੇ ਸਾਨੂੰ ਪਤਾ ਲੱਗੇ ਹੈਗੇ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਹਾਂ। ਹੁਣ ਅਸੀਂ ਰਿਮਾਂਡ ਦੇਵਾਂਗੇ ਇਹਨਾਂ ਤੇ, ਹੋਰ ਕਲੀਅਰ ਕਰਾਂਗੇ ਕਿ ਇਹਨਾਂ ਕੋਲ ਮਿਲਿਆ ਹੈ। ਸਾਨੂੰ ਇਹਨਾਂ ਕੋਲੋਂ ਇਕੱਲਾ ਪਿਸਟਲ ਹੀ ਬਰਾਮਦ ਹੋਇਆ ਹੈਗਾ, ਰਾਉਂਡ ਵਗੈਰਾ ਹਜੇ ਬਰਾਮਦ ਹੋਣੇ ਬਾਕੀ।
ਤੇ ਜਿਹੜਾ
ਕੀ ਮਨਸ਼ਾ ਕੀ ਸੀ ਜੀ ਇਹਨਾਂ ਦੀ ਜੀ ਫਾਇਰਿੰਗ ਕਰਨ ਦੀ ਮਨਸ਼ਾ ਕੀ ਸੀ?
ਮਨਸ਼ਾ ਤੁਹਾਨੂੰ ਦੱਸਦੇ ਮੈਂ, ਇਹਨਾਂ ਨੇ ਜਸਪਾਲ ਸਿੰਘ ਜਿਹੜਾ ਜਿਹਦੇ ਉੱਪਰ 6 ਪਰਚੇ ਰਜਿਸਟਰਡ ਨੇ, ਕੁੱਲ ਦੋ ਉਹਦੇ ਉੱਪਰ 302 ਦੇ ਪਰਚੇ ਹੈ, ਤੇ ਇਹ ਕਾਫੀ ਡਰੈਡਡ ਕ੍ਰਿਮੀਨਲ ਹੈਗਾ। ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਨੇ ਇਹ ਕੰਮ ਕੀਤਾ ਸੀ।
ਕਿਸੇ
ਸਰ,
ਥ੍ਰੈਟ ਕਾਲ ਆਈ ਸੀ? ਜਿਹੜੀ ਲੇਡੀਜ਼ ਨੇ ਬਿਆਨ ਦਿੱਤੇ ਸੀ, ਉਹਨੂੰ ਕੋਈ ਕਾਲ ਆਈ ਹੋਵੇ ਉਸ ਤੋਂ ਪਹਿਲਾਂ ਜਾਂ ਕੋਈ ਇੱਦਾਂ ਦਾ?
ਨਹੀਂ, ਕੋਈ ਕਾਲ ਐਕਸਟੋਰਸ਼ਨ ਵਾਲਾ ਇਹ ਕੰਮ ਨਹੀਂ ਹੈਗਾ। ਜੋ ਸਾਨੂੰ ਲੱਗਦਾ ਹੈ ਕਿ ਇਹਨਾਂ ਦੀ ਇਹਦੇ ਨਾਲ ਕੋਈ ਰੰਜਿਸ਼ ਹੈਗੀ ਹੈ ਜੋ ਮੇਜਰ ਸਿੰਘ ਨਾਲ ਇਹਨਾਂ ਦੀ ਹੈਗੀ ਕੋਈ ਮੇਜਰ ਸਿੰਘ ਵੀ ਜਿਹੜਾ ਰੀਸੈਂਟਲੀ ਜੇਲ੍ਹ ਚੋਂ ਆਇਆ ਹੈਗਾ।
ਭਾਜੀ, ਜਿਹੜਾ ਜਸਪਾਲ ਸਿੰਘ ਨੇ ਇਹਨਾਂ ਦੋਨਾਂ ਨੂੰ ਅਸਲਾ ਤੇ ਮੋਟਰਸਾਈਕਲ ਪ੍ਰੋਵਾਈਡ ਕਰਾਇਆ, ਉਹ ਬੰਦਾ ਕੌਣ ਹੈ ਜਿਹਦੇ ਜ਼ਰੀਏ ਇਹਨਾਂ ਤੱਕ ਇਹ ਸਮਾਨ ਪਹੁੰਚਾਇਆ ਗਿਆ?
ਉਹ ਤਾਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ। ਹਜੇ ਤਾਂ ਸਾਨੂੰ ਇਹ ਮਿਲੇ ਹੈ ਕਿ ਇਹਨਾਂ ਨੇ ਦੱਸਿਆ ਕਿ ਸਾਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਇਆ ਹੈਗਾ, ਅਸੀਂ ਬਰਾਮਦ ਕਰ ਲਿੱਤਾ ਗਿਆ ਹੈਗਾ ਪਿਸਟਲ। ਉਹ ਤਾਂ ਹੁਣ ਅੱਗੇ ਨੂੰ ਜਸਪਾਲ ਸਿੰਘ ਨੂੰ ਪੁੱਛਾਂਗੇ ਕਿ ਕਿੱਥੋਂ ਤੋਂ ਲੈ ਕੇ ਆਇਆ ਹੈਗਾ, ਕਿਹਦੇ ਜ਼ਰੀਏ ਪ੍ਰੋਵਾਈਡ ਕਰਵਾਇਆ ਹੈ।
ਤੇ ਸਰ, ਮੇਜਰ ਸਿੰਘ ਕਿਹੜੇ ਕੇਸ ਦੇ ਅੰਦਰ ਸੀਗਾ ਜੀ?
ਮੇਜਰ ਸਿੰਘ ਦੇ ਉੱਪਰ ਦੋ ਐਨਡੀਪੀਐਸ ਦੇ ਕੇਸ ਰਜਿਸਟਰਡ ਹੈਗੇ ਨੇ ਉੱਤੇ।
ਮੋਗਾ ਜ਼ਿਲ੍ਹੇ ਵਿੱਚ ਪਰਾਲੀ ਸਾੜਨ ਦੇ ਵਧਦੇ ਮਾਮਲਿਆਂ ਨੂੰ ਦੇਖਦੇ ਹੋਏ ਮੋਗਾ ਐਸਐਸਪੀ ਅਜੇ ਗਾਂਧੀ ਨੇ ਆਪਣੀ ਟੀਮ ਨੂੰ ਖੇਤਾਂ ਵਿੱਚ ਭੇਜਣ ਦੀ ਗੱਲ ਕਹੀ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਘੱਟ ਹਨ ਤੇ ਉੱਥੇ ਕਿਸਾਨਾਂ ਨੂੰ ਵੀ ਜਾਗਰੂਕ ਕੀਤਾ ਜਾ ਕੇ ਜਿੱਥੇ ਅੱਗ ਲੱਗਦੀਆਂ ਹਨ ਉੱਥੇ ਹੀ ਕਿਸਾਨਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਤੇ ਮੋਗਾ ਜ਼ਿਲ੍ਹੇ ਵਿੱਚ ਇਸ ਵੇਲੇ 300 ਦੇ ਕਰੀਬ FIR ਦਰਜ ਹਨ।
ਜ਼ਿਲ੍ਹਾ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਕਿੰਨੇ ਕੇਸ ਆ ਚੁੱਕੇ ਆ ਔਰ ਕੀ ਕੀ ਕਾਰਵਾਈ ਹੈ?
ਅੱਜ ਤੱਕ ਜੋ ਸੈਟਲਾਈਟ ਨੇ ਕੇਸਿਸ ਦਿਖਾਏ ਨੇ ਜੀ, ਸਾਡੇ 629 ਕੇਸਿਸ ਆ ਚੁੱਕੇ ਨੇ। ਉਹਨਾਂ ਵਿੱਚੋਂ ਜਿਹੜੇ ਹੈਗੇ ਆ ਕਾਫੀ ਕੇਸਿਸ ਜਿਹੜੇ ਹੈਗੇ ਆ ਅਸੀਂ ਵਿਜ਼ਿਟ ਕਰ ਲਏ ਅਤੇ ਉਹਦੇ ਵਿੱਚੋਂ 507 ਕੇਸ ਪੋਜ਼ੀਟਿਵ ਨਿਕਲੇ ਨੇ। ਇਹਨਾਂ 507 ਦੇ 507 ਕੇਸਾਂ 'ਚ ਰੈੱਡ ਐਂਟਰੀ ਵੀ ਹੋਈ ਹੈ ਅਤੇ ਇਹਨਾਂ ਹੀ 507 ਕੇਸਾਂ 'ਚ FIR ਵੀ ਹੋਈ ਹੈ। ਇਹ ਤੋਂ ਇਲਾਵਾ ਅਸੀਂ ਤਕਰੀਬਨ 21,70,000 ਇਹਨਾਂ ਨੂੰ ਜੁਰਮਾਨਾ ਲਗਵਾਇਆ, ਜਿਨ੍ਹਾਂ ਵਿੱਚੋਂ ਸਾਡੇ ਕੋਲ 13,90,000 ਵਸੂਲ ਹੋ ਗਏ ਨੇ।
ਇਹ ਰੈੱਡ ਐਂਟਰੀ ਵੀ ਕੀਤੀ ਗਈ ਹੈ ਜੀ ਇਹਨਾਂ ਦੀ
ਹਾਂਜੀ, ਰੈੱਡ ਐਂਟਰੀ ਕੀਤੀ ਗਈ ਹੈ ਇਹਨਾਂ ਦੇ ਰਿਕਾਰਡਸ 'ਚ।
ਤਾਂ ਮੈਮ, ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ, ਇਹਦੇ ਵਾਸਤੇ ਕੀ ਕੀ ਕੀਤਾ ਜਾ ਰਿਹਾ? ਟੀਮਾਂ ਵਗੈਰਾ ਬਣਾਈਆਂ ਜਾ ਰਹੀਆਂ?
ਅਸੀਂ ਜੀ ਕਲਸਟਰ ਅਫਸਰ ਲਾਏ ਨੇ, ਨੋਡਲ ਆਫਿਸਰਸ ਲਾਏ ਨੇ। ਹੁਣ ਤਾਂ ਸਾਡੇ ਪਟਵਾਰੀ, ਸਾਡੇ ਪੰਚਾਇਤ ਸੈਕਟਰੀ, SDMs, DSPs, even ਉਹਨਾਂ ਦੇ ਥੱਲੇ ਜਿਹੜੇ SHOs ਨੇ ਅਤੇ ਉਹਨਾਂ ਦੇ ਥੱਲੇ ਜਿਹੜੀ ਸਾਰੀ ਪੁਲਿਸ ਦੀ ਟੀਮ ਹੈ, ਇਸ ਟਾਈਮ ਤੁਸੀਂ ਦੇਖੋਗੇ ਸਾਰੇ ਫੀਲਡ 'ਚ ਨੇ ਅਤੇ ਇਹਨਾਂ ਨੂੰ ਜਿਹੜਾ ਹੈਗਾ ਉਹ ਅੱਗ ਲਗਾਉਣ ਤੋਂ ਰੋਕ ਵੀ ਰਹੇ ਆ ਅਤੇ ਇਸ ਤੋਂ ਇਲਾਵਾ ਜਿਨ੍ਹਾਂ ਨੇ ਨਹੀਂ ਲਾਈ ਹੈ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਅੱਗ ਨਾ ਲਾਉਣ ਉਹ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਇਹਦਾ ਇਨਵਾਇਰਮੈਂਟਲ ਇੰਪੈਕਟ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਬੁਰਾ ਪੈਂਦਾ। ਬਾਕੀ ਸਭ ਕੁਝ ਜੇ ਆਪਾਂ ਛੱਡ ਦਈਏ ਤਾਂ ਸਿਰਫ ਇਹਦਾ ਇਨਵਾਇਰਮੈਂਟਲ ਇੰਪੈਕਟ ਹੀ ਦੇਖੀਏ ਤਾਂ ਹੀ ਉਹ ਬਹੁਤ ਜ਼ਿਆਦਾ ਬੁਰਾ ਪੈਂਦਾ ਹੈਗਾ। ਇਸ ਤੋਂ ਇਲਾਵਾ ਸੋਇਲ ਫਰਟੀਲਿਟੀ ਵੀ ਖਰਾਬ ਹੁੰਦੀ ਹੈ। ਇਸ ਤਰ੍ਹਾਂ ਨਾਲ ਇਹਨਾਂ ਨੂੰ ਸਮਝਾਇਆ ਜਾ ਰਿਹਾ ਫੀਲਡ 'ਚ ਜਾ ਕੇ ਅਤੇ ਜਿਹੜਾ ਫਿਰ ਜੋ ਅੱਗ ਲਾਉਂਦਾ ਉਹਦੇ ਕੋਲੋਂ ਅੱਗ ਬੁਝਾਈ ਵੀ ਜਾ ਰਹੀ ਹੈ ਜੇਕਰ ਕੋਈ ਅੱਗ ਲੱਗੀ ਦਿਸ ਜਾਂਦੀ ਹੈ ਤਾਂ। ਇਸ ਤਰ੍ਹਾਂ ਨਾਲ ਸਾਡੀਆਂ ਸਾਰੀਆਂ ਹੀ ਟੀਮਸ ਜਿਹੜੀਆਂ ਹੈਗੀਆਂ, including DC sir and SSP ਸਾਹਿਬ, ਸਾਰੇ ਫੀਲਡ 'ਚ ਨੇ।
ਇਹ ਫੀਲਡ ਅਫਸਰ ਨਾਲ ਵੀ ਬਹਿਸ ਹੁੰਦੀ ਹੈ ਕਈ ਵਾਰ ਕਿਸਾਨਾਂ ਦੀ ਜੀ।
ਹਾਂਜੀ, ਬਿਲਕੁਲ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਇੱਕ ਕੇਸ ਹੋਇਆ ਵੀ ਸੀ ਸੇਖਾਂ ਕਲਾਂ 'ਚ, ਇਸ ਤੋਂ ਪਹਿਲਾਂ ਵੀ ਕਾਫੀ ਕੇਸਿਸ ਹੋਏ ਨੇ, ਪਰ ਉਹਦੇ 'ਚ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾ ਦਿੱਤਾ ਜਾਂਦਾ ਹੈ। ਕੱਲ੍ਹ ਜਿਹੜੀ ਇੰਸੀਡੈਂਟ ਹੋਈ ਸੀ ਉਹਦੇ 'ਚ ਵੀ ਕਿਸਾਨ ਯੂਨੀਅਨ ਨੇ ਜਿਹੜਾ ਹੈਗਾ ਉਹਨਾਂ ਨੂੰ ਬਕਾਇਦਾ ਜਿਹੜਾ ਹੈਗਾ ਅਪੋਲੋਜਾਈਜ਼ ਕੀਤਾ ਕਿ ਵੀ ਜੇਕਰ ਉਹਨਾਂ ਨੂੰ ਕੁਛ ਗਲਤ ਲੱਗਿਆ ਹੋਵੇ ਤਾਂ ਉਹਨਾਂ ਨੇ ਇਹਦੇ ਬਾਰੇ ਮਾਫੀ ਵੀ ਮੰਗੀ ਹੈ। ਅਤੇ ਗੱਲ ਸਿਰਫ ਇੰਨੀ ਹੈ ਕਿ ਹਰ ਕੋਈ ਜਿਹੜਾ ਹੈਗਾ ਉਹ ਆਪਣਾ ਕੰਮ ਕਰ ਰਿਹਾ। ਨੋਡਲ ਕਲਸਟਰ ਅਫਸਰ ਦੀ ਵੀ ਡਿਊਟੀ ਹੈ ਉੱਥੇ ਜਾ ਕੇ ਜਿਹੜੀ ਅੱਗ ਹੈ ਉਹਦੀ ਰਿਪੋਰਟ ਕਰਨਾ ਜਾਂ ਉਹਨੂੰ ਰੋਕਣਾ, ਅਤੇ ਕਿਸੇ ਨੂੰ ਡਿਊਟੀ ਵਿੱਚ ਜਿਹੜਾ ਹੈਗਾ ਕਿਸੇ ਨੂੰ ਵਿਘਨ ਪਾਉਣ ਦਾ ਅਧਿਕਾਰ ਨਹੀਂ ਹੈ।
ਮੈਮ, ਜ਼ਿਲ੍ਹੇ ਦੀ ਗੱਲ ਕਰੀਏ, ਜ਼ਿਲ੍ਹੇ ਦੇ ਵਿੱਚ ਟੋਟਲ ਕਿੰਨੀ ਮਸ਼ੀਨਰੀ ਹੈਗੀ ਆ ਔਰ ਕੀ ਕਾਰਨਾਂ ਵੀ ਕਿਸਾਨ ਕਿਉਂ ਨਹੀਂ ਯੂਜ਼ ਕਰ ਰਹੇ ਨੇ?
ਜ਼ਿਲ੍ਹੇ 'ਚ ਦੇਖੋ ਤਕਰੀਬਨ 7000 ਤੋਂ ਉੱਪਰ ਮਸ਼ੀਨਰੀ ਜਿਹੜੀ ਹੈਗੀ ਹੈ, 7500 ਦੇ ਲਾਗੇ ਛਾਗੇ ਮਸ਼ੀਨਰੀ ਜਿਹੜੀ ਹੈਗੀ ਉਹ ਆਪਣੇ ਜ਼ਿਲ੍ਹੇ 'ਚ ਹੈਗੀ ਹੈ।
ਬਸ ਕੰਮ ਸਿਰਫ ਇੰਨਾ ਹੈ ਕਿ ਉਹਦੇ ਵਿੱਚੋਂ ਕੁਝ ਇੰਡੀਵਿਜੂਅਲ ਹੈ ਅਤੇ ਕੁਝ ਜਿਹੜੀ ਹੈਗੀ ਆ ਉਹ ਸਾਡੇ ਕੋਲ ਹੈ ਜਿਹੜੀ ਕਸਟਮ ਹਾਇਰਿੰਗ ਸੈਂਟਰਸ 'ਤੇ ਹੈਗੀ ਹੈ। ਜਿਹੜੀ ਤਾਂ ਕਸਟਮ ਹਾਇਰਿੰਗ ਸੈਂਟਰਸ ਵਾਲੀ ਹੈ, ਉਹ ਕਾਫੀ ਜ਼ਿਆਦਾ ਜਿਹੜਾ ਪੋਟੈਂਸ਼ੀਅਲ ਹੈਗਾ ਉਹ ਯੂਜ਼ ਹੋ ਜਾਂਦੀ ਹੈ, ਪਰ ਜਿਹੜੀ ਇੰਡੀਵਿਜੂਅਲ ਮਸ਼ੀਨਰੀ ਹੈ ਉਹ ਕਿੰਨਾ ਕਾਰਨਾਂ ਕਰਕੇ, ਕੁਝ ਕਾਰਨਾਂ ਕਰਕੇ, ਜਿੱਦਾਂ ਸ਼ੇਅਰਿੰਗ ਦੀ ਪ੍ਰੋਬਲਮ ਹੁੰਦੀ ਹੈ ਜਾਂ ਕੋਸਟ ਦੀ ਜਿਹੜੀ ਸ਼ੇਅਰਿੰਗ ਪ੍ਰੋਬਲਮ ਹੁੰਦੀ ਹੈ, ਉਹਦੇ ਕਰਕੇ ਪੂਰੀ ਤਰ੍ਹਾਂ ਨਾਲ ਸ਼ੇਅਰ ਹੋ ਨਹੀਂ ਪਾਉਂਦੀ, ਜਿਸ ਕਰਕੇ ਅਸੀਂ ਉਸ ਮਸ਼ੀਨ ਨੂੰ ਪੂਰੀ ਤਰ੍ਹਾਂ ਯੂਜ਼ ਨਹੀਂ ਕਰ ਪਾਉਂਦੇ।
ਮੈਮ, ਸੇਖਾ ਕਲਾਂ ਕੀ ਇੰਸੀਡੈਂਟ ਹੋਇਆ ਸੀਗਾ? ਤੁਸੀਂ ਵੀ ਮੌਕੇ 'ਤੇ ਪਹੁੰਚੇ ਸੀਗੇ।
ਸੇਖਾ ਕਲਾਂ ਜੀ ਇੱਕ ਕਲਸਟਰ ਅਫਸਰ ਸੀਗੇ ਸਾਡੇ, ਉਹਨਾਂ ਨੇ ਕੋਈ ਅੱਗ ਜਿਹੜੀ ਹੈਗੀ ਉਹ ਬਲਦੀ ਦੇਖੀ ਸੀ ਕਿਸੇ ਖੇਤ 'ਚ, ਅਤੇ ਉਹ ਜਦੋਂ ਉਹਨੂੰ ਰੋਕਣ ਗਏ ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਭੱਜ ਕੇ ਅਤੇ ਆਪਣੇ ਮੈਂਬਰਸ ਨੂੰ ਕਿੰਨਾਂ ਨੂੰ ਫੋਨ ਕੀਤਾ ਸੀਗਾ, ਅਤੇ ਉਹ ਮੈਂਬਰਸ ਨੇ ਆ ਕੇ ਜਿਹੜਾ ਸੀਗਾ ਉਹ ਕਲਸਟਰ ਆਫਿਸਰ ਦੇ ਕਹਿਣ ਮੁਤਾਬਕ ਉਹਨਾਂ ਨਾਲ ਥੋੜ੍ਹੀ ਬਦਤਮੀਜ਼ੀ ਨਾਲ ਬਿਹੇਵ ਕੀਤਾ ਸੀ। ਅਤੇ ਕੱਲ੍ਹ ਫਿਰ ਇਸੇ ਕਰਕੇ ਮੌਕੇ 'ਤੇ ਪਹੁੰਚਿਆ ਗਿਆ ਸੀ, ਕਿਉਂਕਿ ਕਲਸਟਰ ਅਫਸਰ ਕਾਫੀ ਡੀਮੋਟੀਵੇਟ ਹੋ ਗਏ ਸੀ, ਅਤੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਅਤੇ ਬਾਕੀ ਇਹ ਦੱਸਣ ਲਈ ਕਿ ਆਫਿਸਰਸ ਜਿਹੜੇ ਹੈਗੇ ਆ ਫੀਲਡ 'ਚ ਆਪਣਾ ਕੰਮ ਹੀ ਕਰ ਰਹੇ ਨੇ, ਉਹ ਕਿਸੇ ਨੂੰ ਤੰਗ ਕਰਨ ਜਾਂ ਪਰੇਸ਼ਾਨ ਕਰਨ ਨਹੀਂ ਆਏ ਨੇ। ਅਸੀਂ ਉੱਥੇ ਗਏ ਸੀ ਅਤੇ ਉੱਥੇ ਜਾ ਕੇ ਉਹਨਾਂ ਦਾ ਮਸਲਾ ਸੋਲਵ ਕਰਵਾਇਆ ਸੀ।
ਕਿਸਾਨਾਂ ਦਾ ਕੀ ਕਹਿਣਾ ਸੀਗਾ ਜੀ?
ਕਿਸਾਨਾਂ ਦਾ ਇਹੀ ਕਹਿਣਾ ਸੀਗਾ ਕਿ ਉਹ ਗੱਡੀ ਲੈ ਕੇ ਜਿਹੜੇ ਹੈਗੇ ਆ ਉਹ ਸਾਡੇ ਵਾਹਣ 'ਚ ਆਏ ਸੀ, ਪਰ ਇੱਦਾਂ ਦੀ ਵੈਸੇ ਮੈਨੂੰ ਕੋਈ ਗੱਲ ਲੱਗ ਨਹੀਂ ਰਹੀ ਸੀ, ਗੱਡੀ ਲੈ ਕੇ ਬੜੇ ਆਰਾਮ ਨਾਲ ਉੱਥੇ ਜਾਇਆ ਜਾ ਸਕਦਾ ਸੀਗਾ। ਅਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਕਲਸਟਰ ਅਫਸਰ ਨੂੰ ਪ੍ਰੋਟੈਕਟ ਕਰ ਰਹੇ ਸੀ ਵੀ ਉਹਦੀ ਗੱਡੀ ਨੂੰ ਅੱਗ ਨਾ ਲੱਗ ਜੇ, ਅਤੇ ਕਲਸਟਰ ਆਫਿਸਰ ਜਿਹੜਾ ਹੈਗਾ ਉਹ ਇਹ ਕਹਿ ਰਿਹਾ ਸੀ ਕਿ ਇਹਨਾਂ ਨੇ ਮੇਰੇ ਨਾਲ ਜਿਹੜਾ ਹੈਗਾ ਮਿਸਬਿਹੇਵ ਕੀਤਾ, ਅਤੇ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਉਹ ਗੱਲ ਕਰਾ ਦਿੱਤੀ ਗਈ ਸੀ ਅਤੇ ਇਹ ਮਸਲਾ ਸੋਲਵ ਹੋ ਗਿਆ ਸੀ।
ਸਹਿਮਤੀ ਹੋ ਗਈ ਦੋਨਾਂ ਦੀ ਆਪਸੀ ਸਹਿਮਤੀ ਹੋ ਗਈ?
ਹਾਂਜੀ, ਬਿਲਕੁਲ ਸਹਿਮਤੀ ਹੋ ਗਈ ਹੈ ਜੀ।
ਕੋਈ ਕਾਰਵਾਈ ਤਾਂ ਨਹੀਂ ਹੋ ਰਹੀ?
ਕਾਰਵਾਈ ਜੇ ਬਣਦੀ ਹੋਊਗੀ ਕੋਈ ਤਾਂ ਕਰਾਂਗੇ, ਕਲਸਟਰ ਆਫਿਸਰ 'ਤੇ ਇਹ ਡਿਪੈਂਡ ਕਰਦਾ ਅਤੇ SDM ਸਾਹਿਬ 'ਤੇ, ਉਹ ਜੇ ਬਣਦੀ ਕਾਰਵਾਈ ਹੋਊਗੀ ਤਾਂ ਉਹ ਜ਼ਰੂਰ ਕਰਾਂਗੇ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।